ਚਲੋ ਜੀ।
Janta di awaz channel ਦੇ ਸਾਰੇ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਭਦੌੜ ਸ਼ਹਿਰ ਦੇ ਵਿੱਚ, ਜਿੱਥੇ ਕਿ ਆਪਾਂ ਨੂੰ ਪਤਾ ਕਿ ਜਿਹੜਾ ਇਹ ਮਹੀਨਾ ਗਾ, ਜਿਹੜਾ ਸ਼ਹੀਦਾਂ ਦਾ ਮਹੀਨਾ ਗਾ, ਉਹਦਾ ਜਿਹੜਾ ਮਹੀਨਾ ਹੈ, ਗੁਰੂ ਸਾਹਿਬ ਦੇ ਪੂਰਾ ਪਰਿਵਾਰ ਇਸ ਮਹੀਨੇ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰਕੇ ਗਏ। ਉੱਚਾ ਚੱਕ ਲਵੇ ਤੇ ਸ਼ਹੀਦੀਆਂ ਪਾਈਆਂ ਗਈਆਂ ਨੇ। ਜਿੱਥੇ ਕਿ ਆਪਾਂ ਗੱਲ ਕਰੀਏ ਬਾਬਾ ਮੋਤੀ ਮਹਿਰੇ ਦੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਗਰਮ ਗਰਮ ਦੁੱਧ ਪਿਲਾਉਂਦੇ ਰਹੇ ਨੇ। ਅੱਜ ਉਹਨਾਂ ਦੀ ਯਾਦ 'ਚ ਲੈ ਕੇ ਵੀ ਪੂਰੇ ਪੰਜਾਬ ਦੇ ਵਿੱਚ ਲੰਗਰ ਲਾਏ ਗਏ ਨੇ। ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਨੂੰ ਸਮਰਪਿਤ ਲੰਗਰ ਲਗਾਏ ਗਏ ਨੇ। ਅਸੀਂ ਭਦੌੜ ਦੇ ਜਿਹੜਾ ਨਗਰ ਵਾਸੀ ਲੰਗਰ ਲਾਏ ਗਏ, ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਹਾਂਜੀ, ਕੀ ਨਾਮ ਹੈ ਜੀ?
ਜਗਜੀਤ ਸਿੰਘ।
ਜਗਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ?
ਇਹ ਲੰਗਰ ਜੀ ਆਪਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਵਿੱਚ ਲਾਉਂਦੇ ਆ ਜੀ ਆਪਾਂ, ਤੇ ਆਪਾਂ ਹਰ ਇੱਕ ਸਾਲ ਲਾਈਏ, ਵਧੀਆ ਰਹਾਂਗੇ, ਕਿਉਂਕਿ ਨਸ਼ਿਆਂ ਦੇ ਵਿੱਚ ਬਹੁਤ ਦੁਨੀਆ ਪੈ ਗਈ। ਆਪਾਂ ਉਹਨਾਂ ਨੂੰ ਭੁਲਾਈਏ ਤੇ ਲੰਗਰ ਲਾਈਏ।
ਗੁਰੂ ਸਾਹਿਬ ਦੇ ਬੱਚਿਆਂ ਨੇ ਸਾਡੇ ਦੇਸ਼ ਦੀ ਕੌਮ ਨੂੰ ਬਚਾਉਣ ਦੇ ਲਈ, ਕੌਮ ਨੂੰ ਬਚਾਉਣ ਦੇ ਲਈ ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ, ਹਨਾ?
ਹਾਂਜੀ, ਹਾਂਜੀ।
ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹ ਮਤਲਬ ਜਿਹਨਾਂ ਦੇ ਅੱਤਿਆਚਾਰ ਜਿੰਨਾ ਹੁੰਦਾ ਸੀ, ਉਹ ਜ਼ੁਲਮ ਤੋਂ ਰਹਿਤ ਹੋਣ। ਉਹਨਾਂ ਦੀ ਦੇਣ ਹੈ ਕਿ ਸਾਡੇ ਅੱਜ ਪੰਜਾਬ ਵਾਸੀ ਰਹਿਤ ਨੇ, ਪਰ ਸਾਡੇ ਪੰਜਾਬ ਵਾਸੀ ਕਿਤੇ ਨਾ ਕਿਤੇ ਸਿੱਖੀ ਤੋਂ ਦੂਰ ਹੋ ਰਹੇ ਨੇ, ਹਨਾ?
ਹਾਂਜੀ, ਹਾਂਜੀ। ਆਪਣੇ ਪੰਜਾਬ ਵਾਸੀ ਬਹੁਤ ਜ਼ਿਆਦਾ ਸਿੱਖੀ ਤੋਂ ਦੂਰ ਹੋ ਰਹੇ ਨੇ ਜੀ। ਕਿਰਪਾ ਕਰਕੇ ਉਹਨਾਂ ਨੂੰ ਬੇਨਤੀ ਆ ਕਿ ਸਾਰੇ ਸਿੱਖੀ ਨਾਲ ਆਪਾਂ ਸੰਬੰਧ ਵਿੱਚ ਵੀ ਆਪਾਂ ਕਰੀਏ ਉਹ। ਕਿਰਪਾ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਸਿੱਖੀ ਨਾਲ ਜੁੜੀਏ ਆਪਾਂ। ਸਾਰੇ ਵੀਰ ਭਰਾਵਾਂ ਨੂੰ ਮੇਰੀ ਤਾਂ ਇਹੀ ਬੇਨਤੀ ਆ ਵੀ ਆਪਾਂ ਸਿੱਖੀ ਨਾਲ ਵੀ ਆਪਾਂ ਸਾਰੇ ਜਾਣੇ ਰਲ ਕੇ ਰਹੀਏ।
ਕਾਕਾ ਨੇ ਫੜੀ ਹੈ, ਕੰਨੇ ਆਇਆ ਆ ਫੜੀ ਮਣਾ ਮੈਂ ਮੁੱਕਾ ਕਰ।
ਸਾਡੇ ਨਾਲ ਹੋਰ ਵੀ ਬਹੁਤ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਜਿਹੜੀ ਚਲਾਈ। ਆ ਜਾਓ ਖਾਲਸਾ ਜੀ। ਕੋਈ ਗੱਲ ਨਹੀਂ ਜੀ। ਜਿਹੜਾ ਦੁਕਾਨਦਾਰ ਨੇ ਲੰਗਰ ਲਾਇਆ ਗਿਆ?
ਹਾਂਜੀ ਹਾਂ, ਸਾਰੇ ਨਗਰ ਦੇ ਸਹਿਯੋਗ ਨਾਲ ਲੰਗਰ ਲਗਾਇਆ ਗਿਆ ਜੀ। ਬਹੁਤ ਵਧੀਆ ਲੱਗਾ। ਗੁਰੂ ਮਹਾਰਾਜ ਦੀ ਕਿਰਪਾ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇਹ ਲੰਗਰ ਲਾਇਆ ਗਿਆ।
ਜਿਵੇਂ ਅਸੀਂ ਤੁਹਾਨੂੰ ਆ ਜਾਓ ਵੀਰੇ।
ਆ ਜਾ ਯਾਰ, ਉਹਨਾਂ ਦਾ ਮੇਰੇ ਨਾਲ ਖੜ ਜਾ।
ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦੁੱਧ ਦਾ ਲੰਗਰ ਲਾਇਆ ਗਿਆ ਜੀ? ਜਿਹੜਾ ਇਹ ਦਿਨ ਨੇ, ਇਹ ਸੋਗ ਦੇ ਦਿਨ ਨੇ, ਸ਼ਹੀਦੀ ਦਿਹਾੜੇ ਨੇ, ਹਨਾ, ਤਾਂ ਸਾਨੂੰ ਹੁੱਲੜਬਾਜ਼ੀ ਨਾਲੋਂ ਯਾਨੀ ਕਿ ਮਰਜ਼ਾਦਾ ਦੇ ਵਿੱਚ ਰਹਿ ਕੇ ਸਾਦੇ ਲੰਗਰ ਚਲਾਉਣੇ ਚਾਹੀਦੇ ਨੇ ਤੇ ਸਾਦੇ ਮਤਲਬ ਕਰਨਾ ਚਾਹੀਦਾ ਹੱਥ ਲਾਉਣਾ, ਹਨਾ।
ਆ ਜਾਓ, ਆ ਜਾਓ ਬਾਈ, ਆ ਜਾਓ।
ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨਾਂ ਦੇ ਵਿੱਚ ਚੱਲਦਿਆਂ ਨੂੰ ਸਾਨੂੰ ਬਹੁਤ ਹੀ ਦੁੱਖ ਹੋਇਆ ਇਸ ਚੀਜ਼ ਦਾ, ਪਰ ਅਸੀਂ ਫਿਰ ਵੀ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ, ਅੱਜ ਦਾ ਨੌਜਵਾਨ ਹੁਣ ਇਹ ਚੀਜ਼ ਨੂੰ ਭੁੱਲਦਾ ਜਾ ਰਿਹਾ ਹੈ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਭੁੱਲਦੇ ਜਾ ਰਿਹਾ। ਉਹ ਆਪਣੇ ਲਈ ਬਹੁਤ ਵੱਡੀ ਸ਼ਹਾਦਤ ਸੀ ਉਹਨਾਂ ਦੀ। ਸਾਨੂੰ ਪਰ ਫਿਰ ਵੀ ਅਸੀਂ ਇਹ ਦੁੱਖ ਦੇ ਦਿਨਾਂ ਦੇ ਵਿੱਚ ਵੀ ਅਸੀਂ ਸੋਗ ਮਨਾਉਂਦੇ ਹੋਏ ਵੀ ਅਸੀਂ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਉਹਨਾਂ ਦੀ ਸ਼ਹੀਦੀ ਦਿਨਾਂ ਦੇ ਵਿੱਚ ਦੁੱਧ ਦਾ ਲੰਗਰ ਲਾ ਕੇ ਸੰਗਤ ਦੇ
ਸੰਗਤ ਦੀ ਸੇਵਾ ਕਰਦੇ।
ਸੇਵਾ ਕਰਦੇ।
ਹਾਂਜੀ ਵੀਰੇ, ਹਾਂਜੀ, ਜਿਵੇਂ ਅੱਜ ਵੀਰ ਨੇ ਤੁਹਾਨੂੰ ਦੱਸਿਆ ਗਿਆ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ, ਬਾਬਾ ਫਤਿਹ ਸਿੰਘ ਦੀ ਸਭ ਤੋਂ ਛੋਟੀ ਉਮਰ ਸੀ ਜਿਹੜੇ ਕਿ ਪੂਰੇ ਪੰਜਾਬ, ਪੂਰੀ ਕੌਮ ਦੇ ਵਿੱਚੋਂ ਛੋਟੀ ਉਮਰ ਦੇ ਸ਼ਹੀਦ ਹੋਏ ਨੇ। ਤਾਂ ਜਿਵੇਂ ਆਪਾਂ ਕਹਿ ਦਈਏ ਕਿ ਅੱਜ ਜਿਹੜੇ ਸਾਡੇ ਜਨਰੇਸ਼ਨ ਆ, ਨਵੀਂ ਪੀੜ੍ਹੀ ਹੈ, ਇਹ ਦਿਨੋਂ ਦਿਨ ਦੂਰ ਹੁੰਦੀ ਜਾਂਦੀ ਹੈ। ਭਾਵੇਂ ਬੇਸ਼ੱਕ ਬਾਣਾ ਪਾਉਣ ਦੇ ਨਾਲ ਆਪਾਂ ਕਹਿੰਦੇ ਸਿੱਖ ਨਹੀਂ ਹੁੰਦਾ, ਸਿੱਖ ਦੀ ਰਹਿਤ ਮਰਯਾਦਾ ਹੈਗੀ ਆ, ਪਰ ਅਸੀਂ ਉਹਨਾਂ ਦੇ ਲਈ ਇਹ ਬਹੁਤ ਕੁਝ ਕਰ ਸਕਦੇ ਹਾਂ। ਜਿਵੇਂ ਅੱਜ ਪੂਰੇ ਪੰਜਾਬ ਦੇ ਵਿੱਚ, ਜਿਵੇਂ ਅੱਜ ਸਰਸਾ ਨਦੀ ਵਿੱਚ ਜਿੱਥੋਂ ਜਿੱਥੋਂ ਦੀ ਮਾਤਾ ਗੁਜਰੀ ਛੋਟੇ ਸਾਹਿਬਜ਼ਾਦੇ ਨਦੀ ਦੇ ਵਿੱਚ ਹੀ ਲੰਘੇ ਸੀਗੇ, ਉਸੇ ਤਰ੍ਹਾਂ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਾਂਦੀਆਂ ਨੇ, ਸਰਹੰਦ ਜਾਂਦੀਆਂ ਨੇ, ਉਸੇ ਤਰ੍ਹਾਂ ਸਰਸਾ ਨਦੀ ਦੇ ਵਿੱਚ ਵੀ ਨੰਗੇ ਪੈਰੀ ਮਹਾਰਾਜ ਦੀ ਪਾਲਕੀ ਲੰਘਦੀ ਹੈ, ਵੱਡੀ ਗਿਣਤੀ ਵਿੱਚ ਸੰਗਤ ਲੰਘਦੀ ਹੈ। ਉਸੇ ਤਰ੍ਹਾਂ ਅੱਜ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ। ਜਿਵੇਂ ਅਸੀਂ ਤੁਹਾਨੂੰ ਭਦੌੜ ਦੇ ਇਹਨਾਂ ਦੁਕਾਨਦਾਰ ਵੀਰਾਂ ਨਾਲ ਮਿਲਾਇਆ, ਇਹਨਾਂ ਨੇ ਵੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਲੈ ਕੇ ਜਿਹੜਾ ਇੱਥੇ ਲੰਗਰ, ਦੁੱਧ ਦਾ ਲੰਗਰ ਲਾਇਆ ਗਿਆ, ਜਿਵੇਂ ਅਸੀਂ ਤੁਹਾਨੂੰ ਇਹਨਾਂ ਨਾਲ ਮਿਲਾਇਆ। ਦੋਸਤੋ, ਅਸੀਂ ਤੁਹਾਨੂੰ ਇਹ ਦੱਸ ਦੇਣਾ ਕਹਿਣਾ ਬਹੁਤ ਜ਼ਰੂਰੀ ਸਮਝਦੇ ਹਾਂ ਕਿ ਜਿਹੜੇ ਇਹ ਪੋਹ ਦਾ ਮਹੀਨਾ ਗਾ, ਸੋਗ ਦੇ ਦਿਨਾਂ ਦਾ ਮਹੀਨਾ ਗਾ, ਕਿ ਛੋਟੇ ਸਾਹਿਬਜ਼ਾਦਿਆਂ ਤੇ ਬੜਾ ਅਤਿਆਚਾਰ ਹੋਇਆ ਸੀ, ਉਹਨਾਂ ਨੂੰ ਦੋ ਵਕਤ ਦੀ ਰੋਟੀ ਵੀ ਬੜੀ ਔਖੀ ਨਸੀਬ ਹੋਈ ਸੀਗੀ। ਤੇ ਇਸ ਕਰਕੇ ਜਿਹੜਾ ਮਹੀਨਾ ਗਾ ਸੋਗ ਦਾ ਮਹੀਨਾ, ਸਾਨੂੰ ਸਾਰਿਆਂ ਨੂੰ ਇੱਕ ਵਾਰ ਅੱਜ ਜਿਹੜੇ 28 ਪੋਹ ਹੈ, ਜਿਵੇਂ ਅੱਜ 28 ਤਰੀਕ ਹੈ, ਸਾਨੂੰ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਸਮੇਤ ਬਹਿ ਕੇ ਇੱਕ ਘੰਟਾ ਪੂਰਾ ਸਤਿਨਾਮ ਵਾਹਿਗੁਰੂ ਦਾ ਜਿਹੜਾ ਨਾਮ ਜਪਣਾ ਚਾਹੀਦਾ ਗਾ, ਤਾਂ ਕਿ ਅਸੀਂ ਉਹਨਾਂ ਦੱਸੇ ਹੋਏ ਮਾਰਗ ਤੇ ਚੱਲ ਕੇ ਅਸੀਂ ਉਹਨਾਂ ਦੀ ਸ਼ਰਧਾਂਜਲੀ, ਸੱਚੀ ਸ਼ਰਧਾਂਜਲੀ ਪੇਸ਼ ਕਰ ਸਕੀਏ। ਜਿਵੇਂ ਤੁਹਾਨੂੰ ਇਸ ਤਰ੍ਹਾਂ ਦੁਕਾਨਦਾਰਾਂ ਨਾਲ ਹੈ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਂ ਨਵੀਂ ਨਿਊਜ਼ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।